ਹਾਂਜੀ ਬਾਬਾ ਜੀ, ਮਾਮਲਾ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਗੀਰਪੁਰ ਭੋਡਾ ਕਲੋਨੀ ਲੁਧਿਆਣਾ, ਜੋ ਕਿ ਇੱਕ ਗੁਰੂ ਘਰ ਦਾ ਗੇਟ ਅੱਜ ਤੋਂ 4 ਦਿਨ ਜਾਂ 3 ਦਿਨ ਪਹਿਲੋਂ ਲਾਇਆ ਸੀ ਤੇ ਇਸ ਮਹੱਲੇ ਦੇ ਜਿਹੜਾ ਮੌਜੂਦਾ ਜਿਹੜੇ ਸਰਪੰਚ ਨੇ ਪਿੰਡ ਦੇ, ਉਹਨਾਂ ਦੀ ਆਪਣੀ ਕਾਰਵਾਈ ਉਹਨਾਂ ਨੇ ਪਾਈ ਆ ਕਿ ਰਾਤ ਨੂੰ ਆ ਕੇ ਆਪਣੇ ਕੁਛ ਬੰਦੇ ਭੇਜ ਕੇ ਇਹ ਗੇਟ ਨੂੰ ਟਰੈਕਟਰ ਪਾ ਕੇ ਖਿੱਚ ਕੇ ਲੈ ਗਏ ਤੇ ਅੰਦਰ ਗੁਰੂ ਘਰ ਵੀ ਅੰਦਰ ਜਾ ਕੇ ਉਹਨਾਂ ਨੇ ਸ਼ੀਸ਼ੇ ਭੰਨੇ। ਗ੍ਰੰਥੀ ਸਾਹਿਬ ਗੁਰੂ ਸਾਹਿਬ ਦੀ ਤਾਬਿਆ 'ਤੇ ਬੈਠਾ ਹੋਇਆ ਸੀ, ਅਗਰ ਨਾ ਬੈਠਾ ਹੁੰਦਾ ਉਹਦਾ ਵੀ ਇਹਨਾਂ ਨੇ ਨੁਕਸਾਨ ਕਰਨਾ ਸੀ। ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪੁਲਿਸ ਆਉਂਦੀ ਹੈ ਇੱਥੇ, ਕਹਿੰਦੀ ਹੈ ਕਿ ਵੀ ਤੁਹਾਡੇ ਦੇ ਪਰਚੇ ਕਰਾਂਗੇ, ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਅਸੀਂ ਕਹਿੰਦੇ ਕਿ ਜੰਮ ਜੰਮ ਪਰਚੇ ਕਰੋ ਜੀ, ਜਿੰਨੇ ਤੁਹਾਡੇ ਤੋਂ ਹੁੰਦੇ ਪਰਚੇ ਓਨੇ ਕਰੋ, ਪਰ ਇਨਸਾਫ ਵੀ ਕਰੋ। ਤੁਸੀਂ ਦੂਜਿਆਂ ਵਾਰੀ ਅੱਖਾਂ ਕਿਉਂ ਬੰਦ ਕਰ ਲੈਂਦੇ ਹੋ? ਕਿ ਇਸ ਮੁਹੱਲੇ ਦੇ ਵਿੱਚ ਜਦੋਂ ਟਰੈਕਟਰ ਪਾ ਕੇ ਗੇਟ ਪੱਟਣ ਆਏ ਨੇ, ਅਸੀਂ ਉਹਨਾਂ ਨੂੰ ਸਾਰੀਆਂ ਵੀਡੀਓ ਦਿਖਾਈਆਂ, ਕਿਰਪਾਨਾਂ, ਟੋਕੇ, ਰਿਵਾਲਵਰ ਸ਼ਰੇਆਮ। ਇਹ SHO ਦੀ ਨਿਗਾਹ 'ਚ ਆ, ਜਿਹੜੇ ਹੁਣ ASI ਉਹਨਾਂ ਨੇ ਵੀ ਦਿਖਾਇਆ, ਉਹਨਾਂ ਦੀ ਨਿਗਾਹ 'ਚ ਆ ਕਿ ਰਿਵਾਲਵਰ ਸ਼ਰੇਆਮ ਲੈ ਕੇ, ਪਤਾ ਨਹੀਂ ਹੁਣ 2 ਨੰਬਰ ਦਾ ਕਿ 3 ਨੰਬਰ ਦਾ, ਕਿ ਜਾਂ ਜਿਹੜੇ ਭਈਏ ਦੀ ਤੁਸੀਂ ਕਰ ਰਹੇ ਹੋ ਪੈਰਵਾਈ ਕੀਤਾ, ਉਹਨੇ ਨੇ ਯੂਪੀਓਂ ਲਿਆ ਕੇ ਦਿੱਤਾ ਤੁਹਾਨੂੰ, ਹੈ ਨਾ, ਕਿ ਜਿਹੜਾ ਤੁਸੀਂ ਰਿਵਾਲਵਰ ਇੱਥੇ ਲੈ ਕੇ ਆਏ ਹੋ। ਪਰ ਉਸ ਮਸਲੇ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ। ਪੁਲਿਸ ਨੇ ਜਿਹੜੇ ਉਹ ਮੁਲਾਜ਼ਮ ਜਿਹੜੇ ਉਹ ਆਏ ਨੇ ਇੱਥੇ, ਸ਼ਰਾਰਤੀ ਅਨਸਰ ਆਏ, ਮੂੰਹ ਬੰਨ੍ਹ ਕੇ ਰਿਵਾਲਵਰ ਲੈ ਕੇ ਤਾਂ ਕਿਰਪਾਨਾਂ ਟੋਕੇ ਲੈ ਕੇ, ਉਹਨਾਂ 'ਤੇ ਇੱਕ ਪੈਸੇ ਦੀ ਕਾਰਵਾਈ ਨਹੀਂ ਹੋਈ। ਪਰ ਸਾਡੇ ਨਿਹੰਗ ਸਿੰਘਾਂ ਨੂੰ ਵਾਰ-ਵਾਰ ਫੋਨ ਕਰ ਰਹੇ ਆ ਕਿ ਤੁਹਾਡੇ ਦੇ ਪਰਚੇ ਕਰਾਂਗੇ, ਪੁਲਿਸ ਕਹਿ ਰਹੀ ਤੁਹਾਡੇ ਦੇ ਪਰਚੇ ਕਰਾਂਗੇ। ਕਿ ਜਿਹੜੇ ਗੁਰੂ ਘਰ ਦੀ ਕਾਰ ਸੇਵਾ ਦੇ ਵਿੱਚ ਲੱਗੇ ਉਹਨਾਂ ਦੇ ਤੁਸੀਂ ਪਰਚੇ ਕਰੋਗੇ, ਜਿਹੜੇ ਬਦਮਾਸ਼ੀ ਕਰ ਰਹੇ ਆ, ਗੇਟ ਤੁਹਾਡੇ ਸਾਹਮਣੇ ਪਿਆ ਹੋਇਆ, ਤੁਸੀਂ ਮੌਕਾ ਦੇਖੋ ਕਿ ਕਿੱਦਾਂ ਟਰੈਕਟਰ ਦੇ ਨਾਲ ਖਿੱਚ ਕੇ ਉਹ ਗੇਟ ਨੂੰ ਉਹਨਾਂ ਨੇ ਤੋੜਿਆ। ਤੇ ਅਸੀਂ ਇਹੀ ਬੇਨਤੀ ਕਰਨੀ ਚਾਹਾਂਗੇ ਪੁਲਿਸ ਮੁਲਾਜ਼ਮਾਂ ਨੂੰ ਕਿ ਭਾਈ ਜਿਹੜੇ ਇੱਥੇ ਸ਼ਰਾਰਤੀ ਅਨਸਰ ਆਏ ਸੀ ਉਹਨਾਂ 'ਤੇ ਵੀ ਘੱਟੋ ਘੱਟ ਪਰਚੇ ਕਰੋ, ਜਿਹੜੇ ਰਿਵਾਲਵਰ ਲੈ ਕੇ ਇੱਥੇ ਪਹੁੰਚੇ ਸੀ। ਪਰ ਇੰਨੀ ਕੁ ਬੇਨਤੀ ਆ। ਬਾਕੀ ਗੇਟ ਟੁੱਟਿਆ ਪਿਆ ਆ, ਸਾਹਮਣੇ ਗੁਰੂ ਘਰ ਆ, ਆਹ ਗੁਰੂ ਘਰ ਦਾ ਇੱਥੇ ਗੇਟ ਲੱਗ ਰਿਹਾ ਸੀ, ਗੇਟ ਆ ਦੇਖੋ ਅੰਦਰ ਗਏ ਨੇ, ਉੱਥੇ ਜਾ ਕੇ ਕਿਰਪਾਨਾਂ ਮਾਰੀਆਂ। ਆ ਗੁਰੂ ਘਰ ਦਾ ਗੇਟ ਸਾਰਾ ਟਰੈਕਟਰ ਦੇ ਨਾਲ ਖਿੱਚ ਕੇ ਉਹ ਤੋੜਿਆ, ਸਾਰਾ ਤੋੜ ਕੇ ਸੁੱਟ ਕੇ ਗਏ ਨੇ।
ਇਹ ਲੜਾਈ ਦੀ ਜੜ ਜਿਹੜਾ ਉਹ ਆ ਸਾਹਮਣੇ ਆ।
ਆ ਜਿਹੜਾ ਅਰੁਣ ਕੁਮਾਰ, ਇਸ ਬੰਦੇ ਨੇ, ਇਸ ਬੰਦਾ ਕੋਈ ਪੰਚ ਪੁੰਚ ਹੈਗਾ ਤੇ ਉਹਦੇ ਸਰਪੰਚ ਜਿਹੜਾ ਵਾ ਉਹਦਾ ਇਹ ਮੈਂਬਰ ਆ। ਇਹ ਅਰੁਣ ਕੁਮਾਰ ਨੇ ਸ਼ਰਾਰਤੀ ਬੰਦੇ ਭੇਜ ਕੇ ਆਹ ਕੰਮ ਕਰਵਾਇਆ, ਨਾਲ ਸਰਪੰਚ ਨੇ ਮਿਲ ਕੇ ਆਹ ਕੰਮ ਕਰਾਇਆ। ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਮੀਡੀਆ ਰਾਹੀਂ, ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਕਿ SHO ਸਾਹਿਬ ਨੂੰ ਤੁਸੀਂ ਸਵਾਲ ਕਰੋ ਕਿ ਜਿਹੜੇ ਸ਼ਰਾਰਤੀ ਅਨਸਰ ਗੇਟ ਖਿੱਚਣ ਆਏ ਸੀ, ਨਾਲ ਹਥਿਆਰ ਲੈ ਕੇ ਆਏ ਸੀ, ਉਹਨਾਂ ਦੇ ਕਾਰਵਾਈ ਕੀ ਕੀਤੀ ਆ। ਅਸੀਂ ਮੀਡੀਆ ਨੂੰ ਵੀ ਬੇਨਤੀ ਕਰਾਂਗੇ ਕਿ ਤੁਸੀਂ SHO ਦਾ ਇਹਦੇ ਵਿੱਚ ਬਿਆਨ ਜ਼ਰੂਰ ਐਡ ਕਰਿਓ ਕਿ ਜਿਹੜੇ ਉਹ ਬੰਦੇ ਆਏ ਸੀ ਰਾਤ ਨੂੰ ਗੇਟ ਖਿੱਚ ਕੇ ਲੈ ਕੇ ਗਏ, ਉਹਨਾਂ ਦੇ ਕੀ ਕਾਰਵਾਈ ਕਰ ਰਹੇ ਹੋ। ਸਾਡੇ ਤਾਂ ਨਿਹੰਗ ਸਿੰਘਾਂ ਦੇ ਪਰਚੇ ਹੁੰਦੇ ਰਹਿੰਦੇ, ਤੁਸੀਂ ਕਰ ਦਿਓ ਕੋਈ ਚੜ੍ਹਦੀ ਕਲਾ ਜੀ, ਪਰਚਿਆਂ ਪੁਰਚਿਆਂ ਤੋਂ ਕੋਈ ਨਹੀਂ ਗਾ ਡਰਦਾ, ਪਰ ਘੱਟੋ ਘੱਟ ਇਨਸਾਫ ਕਰੋ। ਅਸੀਂ ਇਹੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਡੇ ਜਿੰਨੇ ਵੀ ਸਿੰਘ ਸਾਹਿਬਾਨ ਅੱਜ ਪਹੁੰਚੇ ਹੋਏ ਆ ਸਾਡੇ ਵੱਖ-ਵੱਖ ਮੋਗੇ ਤੋਂ, ਸਾਡੀਆਂ ਸੰਗਤਾਂ ਬਹੁਤ ਪਹੁੰਚ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਜੋ ਵੀ ਕਰ ਰਿਹਾ ਆ ਗੁਰੂ ਘਰ ਦੇ ਨਾਂ 'ਤੇ ਧੱਕਾ ਕਰ ਰਿਹਾ, ਕਿਉਂਕਿ ਜੇ ਇਹੀ ਰਿਵਾਲਵਰ ਨੰਗੇ ਹਥਿਆਰ ਲੈ ਕੇ ਜੇ ਨਿਹੰਗ ਸਿੰਘਾਂ ਨੇ ਗਲੀ ਦੇ ਵਿੱਚ ਅਗਰ ਇੱਕ ਲੁੱਕ ਵਿਖਾਈ ਹੁੰਦੀ ਤਾਂ ਲੱਭ ਲੱਭ ਕੇ ਉਹਨਾਂ ਦੇ ਪਰਚੇ ਕੀਤੇ ਜਾਣੇ ਸੀਗੇ। ਜੇ ਇਹੀ ਨੁਕਸਾਨ ਕਿਸੇ ਮੰਦਰ ਦਾ ਹੋਇਆ ਹੁੰਦਾ ਤੇ ਕਿੱਥੇ ਕਿੱਥੇ ਪਰਚੇ ਪੈਣੇ ਸੀਗੇ, ਪਤਾ ਹੀ ਕੋਈ ਨਹੀਂ ਆ। ਅਣਪਛਾਤੇ ਵੀ ਚੱਕ ਚੱਕ ਕੇ ਜੇਲ੍ਹਾਂ ਛੋੜ ਦੇਣੇ ਸੀਗੇ ਤੇ ਮੋਹਰੇ ਲਿਆ ਲਿਆ ਨਿਹੰਗ ਸਿੰਘਾਂ ਦੀਆਂ ਵੀਡੀਓ ਪਾਉਣੀਆਂ ਸੀਗੀਆਂ। ਤੋ ਇਹ ਇੱਕ ਧੱਕਾ ਅੰਧਾ ਕਾਨੂੰਨ ਹੈ ਪੰਜਾਬ ਦੇ ਵਿੱਚ, ਤੇ ਇਹ ਅੰਧਾ ਕਾਨੂੰਨ ਹੁਣ ਅਸੀਂ ਨਹੀਂ ਚੱਲਣ ਦੇਣਾ, ਚਾਹੇ ਸਾਨੂੰ ਸਿਰ ਧੜ ਦੀਆਂ ਬਾਜ਼ੀਆਂ ਲਾਉਣੀਆਂ ਪੈਣ, ਅਸੀਂ ਪਰਵਾਹ ਨਹੀਂ ਕਰਨੀ। ਇਹ ਜਿੰਨੀਆਂ ਵੀ ਫੌਜਾਂ ਖੜ੍ਹੀਆਂ ਨੇ, ਇਹ ਸਿਰ ਧੜ ਦੀਆਂ ਬਾਜ਼ੀਆਂ ਲਾਉਣ ਵਾਲੀਆਂ ਹੀ ਖੜ੍ਹੀਆਂ ਨੇ, ਤੇ ਇਹ ਜੇਲ੍ਹਾਂ ਦੇ ਪਰਚਿਆਂ ਤੋਂ ਸਾਨੂੰ ਕੋਈ ਡਰ ਨਹੀਂ, ਅਸੀਂ ਕੋਈ ਖੌਫ ਨਹੀਂ ਰੱਖਦੇ, ਨਾ ਸਾਡੇ ਵਾਸਤੇ ਕੋਈ ਪਰਚਾ ਕੋਈ, ਅਸੀਂ ਤਾਂ ਇਹਨੂੰ ਮਾਮੂਲੀ ਜਿਹਾ ਹੀ ਸਮਝਦੇ ਹਾਂ। ਬਾਕੀ ਪੁਲਿਸ ਪ੍ਰਸ਼ਾਸਨ ਸਾਡੇ ਜਿਹੜੇ ਆ ਸਿੰਘਾਂ ਦੇ ਉੱਤੇ ਜਾਂ ਗੁਰਦੁਆਰਾ ਸਾਹਿਬ ਕਹਿ ਰਹੇ ਕਿ ਤੁਸੀਂ ਖਾਲੀ ਕਰ ਦਿਓ, ਇੱਥੋਂ ਤੁਸੀਂ ਬੈਠੋ ਨਾ। ਕਿਉਂ ਭਾਈ, ਗੁਰੂ ਘਰ ਹੈ, ਗੁਰੂ ਘਰ ਸਾਡਾ, ਅਸੀਂ ਇੱਥੇ ਸੰਗਤ ਆ, ਸੰਗਤ ਨੇ ਵੀ ਬਹਿਣਾ ਗੁਰੂ ਘਰ ਦੇ ਵਿੱਚ, ਸਿੰਘਾਂ ਨੇ ਵੀ ਬਹਿਣਾ। ਤੁਹਾਨੂੰ ਇਹ ਕਿਹੜੇ ਕਾਨੂੰਨ ਦੇ ਵਿੱਚ ਦੱਸਿਆ ਗਿਆ ਵੀ ਜਿੱਥੇ ਗੁਰੂ ਘਰ ਹੈ ਖਾਲੀ ਕੀਤਾ ਜਾਵੇ? ਇਹ ਕਿਹੜੇ ਕਾਨੂੰਨ ਦੇ ਵਿੱਚ ਹੈ ਕਿ ਜਿਹੜਾ ਗੁਰੂ ਘਰ ਦੇ ਵਿੱਚ ਸੰਗਤ ਬੈਠੀ ਉਹਨੂੰ ਕਹਿੰਦੇ ਤੁਸੀਂ ਘਰਾਂ ਨੂੰ ਜਾਓ? ਕਾਰਨ ਦੱਸਿਆ ਜਾਵੇ ਨਾ, ਇਹ ਕੋਈ ਕਾਰਨ ਹੋਵੇ ਨਾ ਵੀ ਇਹ ਕਿ ਕੋਈ ਇੱਦਾਂ ਦੇ ਆਤੰਕਵਾਦੀ ਬੈਠੇ ਆ ਜਾਂ ਇਹਦੇ ਵਿੱਚ ਕੋਈ ਖਾੜਕੂ ਲਹਿਰ ਬੈਠੀ ਆ। ਇਹ ਤਾਂ ਇੱਕ ਕੌਮ ਦੇ ਰਾਖੇ ਬੈਠੇ ਆ। ਮਗਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਇਹ ਪੁਲਿਸ ਪ੍ਰਸ਼ਾਸਨ ਨੂੰ, ਨਾਲੇ ਮੌਜੂਦਾ ਸਰਪੰਚ ਨੂੰ, ਕਿ ਤੇਰੇ ਕੋਲ ਕਾਹਦੀ ਸਰਪੰਚੀ ਆ? ਇਹ ਗੁੰਡਾਗਰਦੀ ਦੀ ਸਰਪੰਚੀ ਆ? ਅਸੀਂ ਤੈਨੂੰ ਸਰਪੰਚ ਹੀ ਨਹੀਂ ਮੰਨਦੇ ਇਸ ਇਲਾਕੇ ਦਾ। ਤੂੰ ਗੁੰਡਾਗਰਦੀ ਦਾ ਸਰਪੰਚ ਹੈ, ਤੂੰ ਸਮਾਜ ਦਾ ਸਰਪੰਚ ਨਹੀਂ ਹੈਗਾ। ਅਸੀਂ ਇਹ ਸਾਡੀ ਜਿੰਨੀ ਵੀ ਟੀਮ ਹੈ, ਨਿਹੰਗ ਸਿੰਘ ਜਥੇਬੰਦੀ ਆ, ਚਾਹੇ ਕੱਕਾ ਪਿੰਡ ਹੈ, ਇਹ ਭੋਡਾ ਕਲੋਨੀ ਹੈ, ਜਗੀਰਪੁਰ ਹੈ, ਇਹ ਸਾਰਾ ਏਰੀਆ ਤੈਨੂੰ ਇੱਕ ਤੁੱਕੀ ਦਾ ਸਰਪੰਚ ਨਹੀਂ ਮੰਨਦੇ, ਨਾ ਹੀ ਮੰਨਣਾ ਹੈ, ਕਿਉਂਕਿ ਤੂੰ ਗੁਰੂ ਘਰ ਦੇ ਨਾਲ ਬਹੁਤ ਵੱਡੀ ਛੇੜਛਾੜ ਕੀਤੀ ਆ। ਗੁਰੂ ਘਰ ਦਾ ਤੂੰ ਇੱਕ ਗੁਰੂ ਘਰ ਨੂੰ ਤੂੰ ਖਿਲਵਾੜ ਕਰਕੇ ਖਿਡੌਣਾ ਸਮਝ ਕੇ ਉਹਦੇ ਨਾਲ ਤੂੰ ਘਿਨਾਉਣੀ ਹਰਕਤ ਕੀਤੀ ਆ। ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਾਕੀ ਗੱਲ ਪੁਲਿਸ ਪ੍ਰਸ਼ਾਸਨ ਦੀ ਹੈ, ਤੁਸੀਂ ਇੱਕ ਛੱਡ ਕੇ ਸਾਰਿਆਂ ਦੇ ਪਰਚਾ ਪਾਓ, ਪਰ ਪਰਚਾ ਪਾਉਣ ਤੋਂ ਬਾਅਦ ਵਿੱਚ ਉਹਦਾ ਜਵਾਬ ਵੀ ਤੁਹਾਨੂੰ ਹੀ ਦੇਣਾ ਪੈਣਾ। ਇਹ ਤੁਹਾਡੇ ਕੋਲੋਂ ਹੀ ਜਵਾਬ ਮੰਗਾਂਗੇ। ਤੋ ਸਾਡੇ ਨਾਲ ਵਾਰਸ ਪੰਜਾਬ ਜਥੇਬੰਦੀਆਂ ਵੀ ਸਾਡੇ ਨਾਲ, ਗੁਰਨਾਮ ਸਿੰਘ ਕੱਕੇ ਪਿੰਡ ਤੋਂ, ਮੋਗੇ ਤੋਂ ਸਾਡੇ ਜਗਦੀਸ਼ ਸਿੰਘ ਜੀ ਅਤੇ ਲਖਵਿੰਦਰ ਸਿੰਘ ਜੀ, ਜਿੰਨੀਆਂ ਵੀ ਸਾਡੇ ਗੁਰਪ੍ਰੀਤ ਸਿੰਘ ਗੋਪੀ ਜੀ, ਜਿੰਨੇ ਵੀ ਸੰਧੂ ਸਾਹਿਬ ਆ, ਇਹ ਸਾਰੇ ਵੱਖ-ਵੱਖ ਪਹੁੰਚੇ ਸਾਡੇ। ਇਹ ਹੂਟਰ ਵੱਜ ਚੁੱਕੇ ਆ ਸਾਡੇ, ਹੁਣ ਆ ਗਈ ਆ ਪੁਲਿਸ। ਤੇ ਹੁਣ ਇਹਦਾ ਜਿਹੜਾ ਅਗਲਾ ਸਟੈਪ ਆ ਵੀ ਉਹ ਆਪਾਂ ਦੇਖਦੇ ਹਾਂ, ਪੁਲਿਸ ਪਹੁੰਚ ਚੁੱਕੀ ਆ, ਇਹਦਾ ਦੇਖਦੇ ਹਾਂ ਅਗਲਾ ਸਟੈਪ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਸਾਡੇ ਦਿਲ ਨੂੰ ਇੰਨੀ ਤਸੱਲੀ ਜ਼ਰੂਰ ਹੈ ਵੀ ਇਹ ਗੁਰਦੁਆਰਾ ਸਾਹਿਬ ਢਾਉਣ ਵਾਲੇ ਆ, ਗੁਰਦੁਆਰਾ ਸਾਹਿਬ ਦੇ ਗੇਟਾਂ ਨੂੰ ਤੋੜਨ ਵਾਲੇ ਆ, ਅਸੀਂ ਲਾਉਣ ਵਾਲੇ ਆ। ਠੀਕ ਹੈ ਜੀ, ਗੁਰੂ ਘਰ ਗੁਰਦੁਆਰਾ ਸਾਹਿਬ ਦੀ ਸੇਵਾ ਕਰਨ ਵਾਲੇ ਆ, ਇਹ ਤੋੜਨ ਵਾਲੇ ਆ, ਅਸੀਂ ਬਣਾਉਣ ਵਾਲੇ ਆ। ਠੀਕ ਹੈ ਜੀ, ਇਹ ਜ਼ਰੂਰ ਸਾਡੇ ਮਨ ਨੂੰ ਤਸੱਲੀ ਹੈ। ਠੀਕ ਹੈ ਜੀ, ਅਸੀਂ ਜੇ ਪਰਚਾ ਹੋ ਵੀ ਗਿਆ, ਜੇਲ੍ਹ ਵੀ ਚਲੇ ਗਏ, ਸਾਨੂੰ ਲਾਹਨਤ ਨਹੀਂ ਹੈ, ਸਾਨੂੰ ਸਾਡੀ ਕੌਮ, ਸਾਡੇ ਪੰਥ, ਸਾਡੇ ਭਰਾ ਸਾਰੇ ਸ਼ਾਬਾਸ਼ ਹੀ ਦੇਣਗੇ। ਲਾਹਨਤਾਂ ਤਾਂ ਇਹਨਾਂ ਨੂੰ ਪੈਣੀ ਹੈ ਜੀ, ਅੱਜ ਵੀ ਪੈਣੀ ਹੈ, ਕੱਲ੍ਹ ਵੀ ਪੈਣੀ ਹੈ। ਅੱਗੇ ਜਿਨ੍ਹਾਂ ਜਿਨ੍ਹਾਂ ਨੇ ਵੀ ਪੰਥ ਨਾਲ ਗੁਰੂ ਘਰ ਨਾਲ ਮੱਥੇ ਲਾਏ ਆ, ਉਹਨਾਂ ਦੇ ਹਸ਼ਰ ਦੇਖ ਲਓ। ਇੱਕੋ ਬੈਠਾ ਜੇਲ੍ਹ ਦੇ ਵਿੱਚ, ਉਹਦਾ ਚੇਲਾ ਸਰਸੇ ਵਾਲੇ ਦਾ, ਰਾਮ ਰਹੀਮ ਦਾ, ਉਹ ਦੇਖ ਲਓ, ਉਹਨੂੰ ਕੋਹੜ ਹੋ ਗਿਆ ਜੀ, ਮੁਸ਼ਕ ਮਾਰਨ ਲੱਗ ਗਿਆ, ਸਰੀਰ ਗਲ ਗਲ ਕੇ ਡਿੱਗਣ ਲੱਗ ਗਿਆ ਉਹਦਾ। ਤੇ ਜਨਰਲ ਕੁਲਦੀਪ ਬਰਾੜ, ਉਹਦਾ ਦੇਖ ਲਓ ਹਸ਼ਰ, ਕੁੜੀ ਉਹਦੀ ਜਮੀਕੇ ਨਾਲ ਹਬਸ਼ੀਏ ਨਾਲ ਭੱਜੀ, ਟੀਕਾ ਲਾ ਕੇ ਜ਼ਹਿਰ ਦਾ ਮਰੀ ਐਂਡ ਦੇ ਵਿੱਚ। ਮੁੰਡਾ ਉਹਦਾ ਸਮੁੰਦਰ ਦੇ ਵਿੱਚੋਂ ਗਲੀ ਸੜੀ ਲਾਸ਼ ਮਿਲੀ ਹੈ ਉਹਦੀ ਵੀ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਨਹੀਂ ਆਂਟੀ, ਇੱਕ ਮਿੰਟ ਬੰਦ ਕਰ ਦਿਓ। ਹਾਂ, ਇੱਕ ਮਿੰਟ ਬੰਦ ਕਰ ਦਿਓ। ਸਰ, ਜਿਹੜਾ ਗੁਰੂ ਘਰ ਦਾ ਮਸਲਾ ਸੀ, ਗੇਟ ਤੋੜਿਆ ਗਿਆ ਸੀ, ਅੱਜ ਮੌਕੇ ਤੇ ਪਹੁੰਚੇ ਹੋ, ਨਿਹੰਗ ਸਿੰਘ ਫੌਜਾਂ ਵੀ ਪਹੁੰਚੀਆਂ ਹੋਈਆਂ ਨੇ, ਤੇ ਕਿਸ ਤਰ੍ਹਾਂ ਇਸ ਮਸਲੇ ਨੂੰ ਸੁਲਝਾਇਆ ਗਿਆ ਜਾਂ ਕੀ ਬਣਿਆ?
ਹੂੰ ਹੂੰ ਦੇਖੋ, ਇਹ ਨਾ ਇੱਕ ਕਲੋਨੀ ਦਾ ਅਤੇ ਇੱਕ ਜਥੇਦਾਰ ਨਿਹੰਗ ਸਿੰਘ, ਇਹਨਾਂ ਦੇ ਕੋਈ ਗੁਰਦੁਆਰਾ ਸਾਹਿਬ ਦਾ ਆਪਸ ਵਿੱਚ ਮਸਲਾ ਚੱਲ ਰਿਹਾ ਇਹ, ਅਤੇ ਕਾਫੀ ਅਸੀਂ ਸੁਲਝਾ ਲਿਆ
ਠੀਕ ਹੈ ਜੀ।
ਸੀ। ਕੱਲ੍ਹ ਨੂੰ ਅਸੀਂ ਹੁਣ ਇਹਨਾਂ ਨੂੰ ਟਾਈਮ ਦਿੱਤਾ, ਕੱਲ੍ਹ ਨੂੰ BDO ਸਾਹਿਬ ਨਾਲ ਗੱਲ ਕਰਕੇ ਇਹ ਦੇਖਿਆ ਜਾਊਗਾ ਵੀ ਇਹ ਗਲੀ ਆ ਜਿੱਥੇ ਗੇਟ ਲਾ ਰਹੇ ਆ ਜਾਂ ਇਹ ਪਲਾਟ ਆ।
ਹੂੰ ਹੂੰ
BDO ਸਾਹਿਬ ਇਹਦੇ ਬਾਰੇ ਰਿਪੋਰਟ ਦੇਣਗੇ।
ਗੁਰੂ ਘਰ ਦੀ ਕਮੇਟੀ ਮੈਂਬਰ ਨੇ ਜਿਹੜੇ, ਉਹਨਾਂ ਦਾ ਕਹਿਣਾ ਹੈ ਨਿਹੰਗ ਸਿੰਘ ਫੌਜਾਂ ਦਾ ਕਿ ਪਿੱਛੇ ਸਾਰੀ ਜਿੰਨੀ ਜਗ੍ਹਾ ਆ ਉਹ ਗੁਰੂ ਘਰ ਨੇ ਖਰੀਦੀ ਹੋਈ ਹੈ, ਪਰ ਜਿਹੜੀ ਗਲੀ ਵੀ ਫਿਰ ਇਹਨਾਂ ਦੀ ਆਉਂਦੀ ਹੈ ਵਿੱਚ ਇਹ।
ਨਹੀਂ, ਦੇਖੋ, ਉਹਨਾਂ ਦੀ ਜਿਹੜੀ ਗੁਰੂ ਘਰ ਵਾਲੀ ਜਗ੍ਹਾ ਉਹ ਤਾਂ ਚਲੋ ਉਹਨਾਂ ਦੀ ਹੈ ਆ, ਪਰ ਜਿੱਥੇ ਹੁਣ ਗੇਟ ਲਾ ਰਹੇ ਨੇ ਉਹਦਾ ਡਿਸਪਿਊਟ ਆ।
ਹੂੰ ਜਿਹੜੇ ਗੇਟ ਤੋੜਨ ਆਏ ਸੀ ਬੰਦੇ, CCTV ਦੇ ਵਿੱਚ ਅਸਲਾ ਵਗੈਰਾ ਦਿਖਾਇਆ ਜਾ ਰਿਹਾ, ਹਥਿਆਰ ਦਿਖਾਏ ਜਾ ਰਹੇ, ਕੀ ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ, ਉਹ ਉਹ ਪੜਤਾਲ ਕਰ ਰਹੇ ਆ।
ਦੇ ਬਿਹਾਫ ਕੀ? ਠੀਕ ਹੈ।
ਹਾਂ, ਪੜਤਾਲ ਕਰ ਰਹੇ ਆ।
ਕੀ ਮੌਜੂਦਾ ਸਰਪੰਚ ਉਹ ਸੀਗਾ ਉਸ ਵਕਤ ਜਾਂ ਕਿੱਦਾਂ?
ਦੇਖੋ, ਜਿਹੜਾ ਸਰਪੰਚ ਹੁੰਦਾ ਨਾ, ਉਹ ਵੀ ਇੱਕ ਪ੍ਰਸ਼ਾਸਨ ਦੇ ਨਾਲ ਹੀ ਹੁੰਦਾ, ਉਹਨੂੰ ਪ੍ਰਸ਼ਾਸਨ ਨਾਲ ਮਿਲ ਕੇ ਹੀ ਚੱਲਣਾ ਪੈਂਦਾ।
ਹੂੰ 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 ਹੂੰ
ਹੁਣ ਸਰਪੰਚ ਨੇ ਉਹ ਦੇਖੋ ਵੀ ਕਲੋਨੀ ਵਾਲੇ ਉਹਨੂੰ ਕਹਿੰਦੇ ਆ, ਚਲੋ ਆਪਾਂ ਇਹ ਨਹੀਂ ਕਹਿੰਦੇ ਜੋ ਗੇਟ ਕਿਸੇ ਨੇ ਖੜ੍ਹਾ ਕਰਤਾ, ਕਿਸੇ ਨੇ ਸੁੱਟ ਦਿੱਤਾ, ਜੋ ਵੀ ਹੋਇਆ, ਚਲੋ ਠੀਕ ਹੈ ਨਾ, ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ, ਜੋ ਵੀ ਹੋਇਆ ਆਪਾਂ ਦੇਖ ਲਾਂਗੇ।
ਹੂੰ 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 ਯਾਨੀ ਕੱਲ੍ਹ ਤੇ ਗੱਲ ਆ, ਗੇਟ ਵੀ ਬਾਅਦ ਚ ਲਵਾਇਆ ਜਾਏਗਾ ਤਫਤੀਸ਼ ਤੋਂ ਬਾਅਦ,
ਨਹੀਂ, ਅਸੀਂ ਨਹੀਂ ਗੇਟ ਲਵਾਉਣਾ, ਅਸੀਂ ਥੋੜ੍ਹੀ ਲਵਾਵਾਂਗੇ। ਇਹ ਤੇ ਵੀਡੀਓ ਸਾਹਿਬ ਰਿਪੋਰਟ ਦੇਣਗੇ, ਜੇ ਸਹੀ ਹੋਊਗਾ ਤਾਂ ਲੱਗ ਜੂਗਾ, ਜੇ ਨਾ ਹੋਊਗਾ ਵੀਡੀਓ ਸਾਹਿਬ ਕਹਿਣਗੇ ਵੀ ਨਹੀਂ ਲੱਗਣਾ ਚਾਹੀਦਾ, ਵੀ ਇਹ ਗਲੀ ਆ, ਅਤੇ ਫਿਰ ਉਹ ਠੀਕ ਹੈ ਨਾ।
ਤੁਹਾਡੀ ਤਫਤੀਸ਼ ਤੋਂ ਬਾਅਦ। ਹੂੰ ਹੂੰ ਨਹੀਂ ਲੱਗਾ।
ਹਾਂ।
ਠੀਕ, ਧੰਨਵਾਦ।